ਬੀਜ ਬੀਜਪੀ ਉਹ ਬਲੌਗਸ ਜਿਵੇਂ ਆਇਆ ਜੀ ਅਹ ਸਭ ਤੋਂ ਵੱਡਿਆ ਸੁਬਸਨਾ ਕਹਿਣਾ ਪੈਂਦਾ ਹੈ ਕਿ ਸਾਰੇ ਪੰਜਾਬ ਚ ਵੱਡੇ ਪੈਮਾਨੇ ਤੇ ਇਹ ਆਪ ਸਰਕਾਰ ਨੇ ਧੱਕੇ ਅਫਸੋਸ ਦੀ ਗੱਲ ਹੈ ਕਈ ਪੰਚਾਇਤਾਂ ਇਹੋ ਜੀਆਂ ਨੇ ਇੱਥੇ ਬਾਂਸ ਬਰੇਲੀ ਇੱਕ ਪਿੰਡ ਹੈ ਜੋ ਗੁਰਮੀਸ਼ਾ ਚੋਂ ਪਤੀ ਵਖਰੀ ਹੋਈ ਹੈ ਸਾਰੇ ਪਿੰਡ ਦੇ ਵਿੱਚ ਇੱਕ ਵੀ ਕਰ ਸ਼ੈਡਿਊਲ ਕਾਸਟ ਵੀਰਾਂ ਦਾ ਹੈ ਨਹੀਂ ਉਸ ਪਿੰਡ ਨੂੰ ਅਸੀਂ ਕਰ ਦਿੱਤਾ ਬਹੁਤ ਸਾਰੇ ਲੋਕਾਂ ਦੀਆਂ ਵਾਰਡ ਬੰਦੀਆਂ ਦੇ ਵਿੱਚ ਇਥੋਂ ਦੇ ਐਮਐਲਏ ਦੇ ਕਹਿੰਦੇ ਅਨਫੋਰਚੂਨੇਟ ਗੱਲ ਹੈ ਕਿ ਕਿਸੇ ਦੀ ਵੋਟ ਕਿਤੇ ਹੈ ਉਹਨੂੰ ਦੂਸਰੇ ਵਾਰਡਾਂ 'ਚ ਪਹੁੰਚਾ ਦਿੱਤਾ ਹੈ ਰੈਜ਼ਰਵੇਸ਼ਨ ਜਿਹੜੀ ਮਹਿਕਮੇ ਨੂੰ ਚਾਹੀਦੀ ਸੀ ਕੈਲੰਡਰ ਮੁਤਾਬਕ ਕਰਨੀ ਉਹ ਆਪ ਦੇ ਐਮਐਲਏ ਕਰ ਰਹੇ ਵੱਡੇ ਪੈਮਾਨੇ ਤੇ ਲੁੱਟ ਹੈ ਦੋ ਦੋ ਤਿੰਨ ਤਿੰਨ ਪਾਸਿਓ ਇਹਨਾਂ ਦੇ ਐਮਐਲਏ ਪੈਸੇ ਲੈ ਰਹੇ ਨੇ ਪਹਿਲੇ ਤੇ ਕਿਸੇ ਨੂੰ ਕਹਤਾ ਰਿਜ਼ਰਵੇਸ਼ਨ ਕਰ ਦੇ ਨੇ ਉਹਦੇ ਕੋ ਫੜ ਲੈਨੇ ਕਿਸੇ ਨੇ ਕਹਤਾ ਰਿਜ਼ਰਵੇਸ਼ਨ ਰੋਕ ਤੋ ਉਹਦੇ ਕੋਈ ਫੜ ਲੈਨੇ ਜਿਹੜਾ ਆਇਆ ਉਹਦੇ ਕੋ ਪੈਸਿਆਂ ਦਾ ਮੇਰਾ ਕਹਿ ਲੈ ਇੰਨੀ ਕਰਪਟ ਗਵਰਨਮੈਂਟ ਇੰਨੇ ਕਰਪਟ ਇਹਨਾਂ ਦੇ ਐਮਐਲਏ ਜਦੋਂ ਦਾ ਦੇਸ਼ ਆਜ਼ਾਦ ਹੋਇਆ ਬਾਅਦ ਨਹੀਂ ਕਿਤੇ ਇਹ ਮੈਂ ਸਮਝ ਲਿਆ ਕਿ ਸਾਰਨ ਵੱਡਾ ਜਮੂਰੀਅਤ ਦਾ ਕਤਲ ਭਗਵੰਤ ਨੇ ਤੇ ਇਹਦੀ ਟੀਮ ਨੇ ਕੀਤਾ ਹੈ ਅਲੀ ਬਾਬਾ ਤੇ ਚਾਰੀ ਚੋੜਾ ਵਾਲਾ ਇਹਨਾਂ ਦਾ ਕੰਮ ਹੈ ਕੋਈ ਸੈਕਟਰੀ ਅਵੇਲੇਬਲ ਨਹੀਂ ਟੈਲੀਫੋਨ ਸੈਕਟਰੀ ਨੇ ਬੰਦ ਕੀਤੇ ਨੇ ਕਿਸੇ ਨਾਲ ਗੱਲ ਕਰੀ ਦੀ ਉਹ ਕਹਿੰਦੇ ਜੀ ਅਸੀਂ ਕਰੀਏ ਕੀ ਸਾਨੂੰ ਡਰਾਇਆ ਝਮਟਾਇਆ ਪੜਾ ਬੀਡੀਪੀਓ ਕਿਤੇ ਨਹੀਂ ਕੋਈ ਲੱਭਦਾ ਕਿਤੇ ਸੈਕਟਰੀ ਨਹੀਂ ਲੱਭਦਾ ਕੋ ਟੈਲੀਫੋਨ ਨਹੀਂ ਕਰਦੇ ਤੋਂ ਮੈਂ ਸਮਝਦਾ ਕਿ ਵੱਡੇ ਪੇਮਾਨੇ ਤੇ ਵੱਡੀ ਚਾਤਲੀ ਹੈ 70% ਦੀ ਪੰਜਾਬ ਪਿੰਡਾਂ ਚ ਵਸਦਾ ਇਹਨਾਂ ਨੇ ਜਿਹੜੀ ਸਹੀ ਜਮੂਰੀਅਤ ਹੈ ਲੋਕ ਰਾਜ ਸਾਡਾ ਪੰਚਾਇਤਾਂ ਤੋਂ ਸ਼ੁਰੂ ਹੁੰਦਾ ਇਹਨਾਂ ਪੰਚਾਇਤਾਂ ਦੇ ਇੰਟਰਸਟੀ ਕਤਲ ਕਰਦੇ 2 ਇਸ ਕਿਸਮ ਦੀ ਸਰਕਾਰ ਤੋਂ ਕੀ ਐਸੀ ਐਕਸਪੈਕਟ ਕਰ ਜਿੱਤੇ ਫ੍ਰੀ ਇਲੈਕਸ਼ਨ ਨਹੀਂ ਹੋ ਸਕਦੇ ਭਗਵੰਤ ਨੇ ਅਸੈਂਬਲੀ ਦੇ ਵਿੱਚ ਫਲੋਰ ਆਫ ਦੀ ਹਾਊਸ ਦੇ ਵਿੱਚ ਇਸ ਗੱਲ ਦੀ ਸਾਨੂੰ ਸਾਰੇ ਹਾਊਸ ਨੂੰ ਤੇ ਪੰਜਾਬ ਨੂੰ ਇਹਦੀ ਅਸ਼ੋਰੈਂਸ ਦਿੱਤੀ ਸੀ ਕਿ ਬਰੀ ਐਂਡ ਫੇਅਰ ਹੋਵੇਗਾ ਹਰ ਆਦਮੀ ਨੂੰ ਪੂਰਨ ਹੱਕ ਹੋਏਗਾ ਆਪਣੀਆਂ ਪੰਚਾਇਤਾਂ ਰਿਪਰੈਜ਼ੈਂਟ ਕਰਨ ਦਾ ਮੈਂ ਸਮਝਦਾ ਕਿ ਇਹ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਪੰਚਾਇਤਾਂ ਦਾ ਤੇ ਪਿੰਡ ਦਾ ਤਾਂ ਕੋਈ ਸੌਰਿਆ ਨਹੀਂ ਇਹਨਾਂ ਦੇ ਐਮਐਲਏ ਦਾ ਜਰੂਰ ਸੌਰ ਗਿਆ ਇਹਨਾਂ ਨੇ ਗੱਫੇ ਤਿੰਨ ਤਿੰਨ ਜਗ੍ਹਾ ਤੋਂ ਛਕੇ ਕੋਈ ਪਿੰਡ ਨਹੀਂ ਸੁੱਕਾ ਛੜਿਆ ਇਹਨਾਂ ਦੇ ਪਿਓ ਦੇ ਪੁੱਤਰਾ ਨੇ ਮੈਂ ਹੈਰਾਨ ਹਾਂ ਕਿਸ ਕਿਸਮ ਦੇ ਲੋਕ ਨੇ ਕਿਸ ਕਿਸਮ ਦੀ ਜਮਾਤ ਹੈ ਤੇ ਕਿਸ ਕਿਸਮ ਦੀ ਜ਼ਮੀਰ ਲੋਕ ਰਾਜ ਨੂੰ ਜਿਹੜਾ ਸਰ ਦਾ ਮੋਢਲਾ ਉਹਦੇ ਵਿੱਚ ਕੇਂਦਰ ਹੈ ਉਹ ਹੈ ਪੰਚਾਇਤਾਂ ਇਲੈਕਸ਼ਨ 70% ਪੰਜਾਬ ਪਿੰਡਾਂ ਵਿੱਚ ਵੱਸਦਾ ਮੈਂ ਸਹਮਨਾ ਭਗਵੰਤ ਮਾਨਨੇ ਤੇ ਦੀ ਟੀਮ ਨੇ ਵੱਡਾ ਇੱਕ ਪਾਪ ਕੀਤਾ ਬਹੁਤ ਵੱਡਾ ਮੈਂ ਪਾਪ ਗੱਲਣਾ ਇਸ ਗੱਲ ਨੂੰ ਕਿ ਤੁਸੀਂ ਪਹਿਲੀ ਗੱਲ ਤੇ ਇਲੈਕਸ਼ਨ ਕਰਾਉਂਦਾ ਤੁਹਾਡਾ ਮਤਲਬ ਹੀ ਐ ਨਹੀਂ ਸੀ ਕਹਿੰਦਾ ਮਤਲਬ ਕਿ ਤੁਹਾਡੀ ਆਪਣੀ ਨੀਅਤ ਐ ਨਹੀਂ ਸੀ ਸ਼ੌਰੀ ਕਹਿੰਦਾ ਮਤਲਬ ਸੀ ਕਿ ਤੁਹਾਡੀ ਨੀਅਤ ਐ ਨਹੀਂ ਸੀ ਔਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਤੁਹਾਨੂੰ ਇਹ ਮਜਬੂਰੀ ਨਾਲ ਕਰਾਉਣੀਆਂ ਪਈਆਂ ਫਿਰ ਫਲੋਰ ਆਫ ਦੀ ਹਾਊਸ ਤੇ ਜਦੋਂ ਸੈਸ਼ਨ ਚੱਲ ਰਿਹਾ ਸੀ ਸਤ ਤ੍ਰਿਪਲ ਰਜਿੰਦਰ ਸਿੰਘ ਬਾਦਵਾ ਜੀ ਨੇ ਉੱਠ ਕੇ ਬਕਾਇਦਾ ਤੌਰ ਤੇ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ ਮਾਨ ਸਾਹਿਬ ਪੰਚਾਇਤ ਦੀਆਂ ਲੇਖਾ ਤੁਸੀਂ ਕਰਨ ਲੱਗੇ ਹੋ ਕੀ ਅਸੀਂ ਆਸਿਰ ਰੱਖੀਏ ਕਿ ਲੋਕਾਂ ਨੂੰ ਤੁਸੀਂ ਇਲੈਕਸ਼ਨ ਲੜਨ ਦੋਗੇ ਫ੍ਰੀ ਐਂਡ ਫੇਅਰ ਉੱਥੇ ਭਗਵੰਤ ਮਾਨ ਨੇ ਅਸ਼ੋਰੰਸ ਦਿੱਤੀ ਫਲੋ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ ਕਿਸੇ ਨੂੰ ਵੀ ਰੋਕਿਆ ਨਹੀਂ ਜਾਏਗਾ ਤੋਂ ਮੈਨੂੰ ਅੱਜ ਰੰਧਾਵਾ ਸਾਹਿਬ ਸਾਡੇ ਨਾਲ ਐ ਮੈਂਬਰ ਪਾਰਟੀ ਨਾਲ ਸਾਡੇ ਬਾਜੋਬਾਬ ਨਾਲ ਪੰਜਾਇਸ ਤੇ ਖੁਦ ਮੰਤਰੀ ਰਹੇ ਨੇ ਪੰਜ ਸਾਲ ਪੜਾਜੀ ਸਾਡੇ ਨਾਲ ਸਾਡੇ ਐਮਐਲਏ ਗੁਰਦਾਸਪੁਰ ਦੇ ਸਾਨੂੰ ਬਹੁਤ ਅਫਸੋਸ ਨਾ ਕਰਨਾ ਦੋ ਦਿਨ ਹੋ ਗਏ ਨੇ ਸਾਰੇ ਐਮਐਲਏਜ਼ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਮੂਹ ਓਥੇ ਬਲਾਕਸ ਤੇ ਜਾਣ ਤੇ ਪਹਿਲੀ ਗੱਲ ਹੈ ਤੇ ਮжоਰਿਟੀ ਸੈਕਟਰੀ ਜਿਹੜਾ ਮੈਂ ਸਮਝਦਾ ਜੂਨੀਅਰ ਮੋਸਟ ਆਫੀਸਰ ਉਹ ਬੰਦਾ ਅਵੇਲੇਬਲੀ ਕੋਈ ਨਹੀਂ ਹੋ ਰਿਹਾ ਟੈਲੀਫੋਨ ਆਫ ਕਰਦੇ ਹਨ ਜਦੋਂ ਕਿਤੇ ਗਲਤੀ ਨਾ ਕੋਈ ਮਿਲ ਜਾਂਦਾ ਉਹ ਦੱਸ ਦਿੰਦੇ ਕਿ ਜੀ ਸਾਡੇ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਬੀਡੀਪੀਓਜ਼ ਦਾ ਬੀਡੀਪੀਓ ਕਹਿ ਦਿੰਦਾ ਮੇਰੇ ਤੇ ਬੀਡੀਪੀਓ ਦਾ ਡੀਡੀਪੀਓ ਨੂੰ ਪੁੱਛੀਦਾ ਉਹ ਕਹਿੰਦਾ ਮੇਰੇ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਹੁਣ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋ ਹੋ ਕੇ ਆਏ ਦੋ ਘੰਟੇ ਬੈਠ ਕੇ ਆਏ ਕੋਈ ਕਿਸੇ ਕਿਸਮ ਦੀ ਅਸ਼ੋਰੈਂਸ ਜਿਹੜੀ ਲਿਪ ਸਰਫੇ ਜ਼ਰੂਰ ਹੈ ਜ਼ੁਬਾਨੀ ਕਿ ਬਿਲਕੁਲ ਜੀ ਤੁਸੀਂ ਫਿਕਰ ਹੀ ਨਾ ਕਰੋ ਜੀ ਕੰਪਲੀਟ ਦਿਨ ਵੇਸਟ ਕਰ ਦਿੱਤੇ ਕਿ ਅੱਜ ਦਾ ਦਿਨ 2 ਵਜੇ ਗਏ ਨੇ ਆਲਮੋਸਟ ਦਿਨ ਇਹ ਟੱਪ ਗਿਆ ਤੇ ਦੋ ਛੁੱਟੀਆਂ ਨੇ ਤੇ ਹੁਣ ਕੱਲੀ ਚਾਰ ਤਰੀਕ ਤੋ ਮੈਂ ਸਮਝਦਾ ਸਾਡੀ ਜੋ ਸਾਨੂੰ ਨਜ਼ਰ ਆਉਂਦਾ ਹੈ ਪੋਲਿਟਿਕਲ ਤਜਰਬੇ ਤੋਂ ਕਿ ਇਹਨਾਂ ਦੀ ਨੀਅਤ ਕਿਉਂਕਿ ਆਪ ਦੀ ਆਪਣੀ ਗਰਾਊਂਡ ਥਾਂੋਂ ਕਿਸਕ ਚੁੱਕੀ ਹੈ ਇਹਨਾਂ ਵੱਲੋਂ ਕੋਈ ਬੰਦੇ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਨਹੀਂ ਤੇ ਹਮੇਸ਼ਾ ਸਰਕਾਰਾਂ ਦਾ ਇਹਨਾਂ ਪ੍ਰਭਾਵ ਹੁੰਦਾ ਹੈ ਕਿ ਆਪੋਜੀਸ਼ਨ ਨੂੰ ਕੈਂਡੀਡੇਟ ਲੱਭਣੇ ਮੁਸ਼ਕਲ ਹੁੰਦੇ ਨੇ ਇੱਥੇ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਪਿੰਡ ਤੋਂ ਦੋ ਦੋ ਤਿੰਨ ਤਿੰਨ ਨੇ ਇਹਨਾਂ ਕੋਲ ਬੰਦਾ ਕੋਈ ਨਹੀਂ ਇਹਨਾਂ ਦੇ ਐਮਐਲਏ ਮੇਰੀ ਇਹ ਵੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ ਪਹਿਲੀ ਗੱਲ ਤੇ ਇਹਨਾਂ ਦਾ ਐਮਐਲਏ ਕੋਈ ਇੱਕ ਅੱਧਾ ਇੱਕ ਐਮਐਲ ਇਹਨਾਂ ਦਾ ਇਹੋ ਜਿਹਾ ਜਿਹਨੇ ਪੰਜ ਸੱਤ ਸੈਕਟਰੀ ਪਿਛਲੇ ਚਾਰ ਦਿਨਾਂ ਦਾ ਘਰ ਹੀ ਸੋਏ ਉਹਨਾਂ ਨੂੰ ਬਕਾਇਦਾ ਤੌਰ ਜਿਸਦਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਸਲ ਚ ਰੱਖ ਲਈ ਬਾਕੀਆਂ ਨੇ ਦੁਕਾਨ ਖੋਲ ਲਈ ਇਹ ਮੇਰਾ ਓਪਨ ਚਾਰਜ ਹੈ ਕਰੋੜਾ ਰੁਪਏ ਕਰੋੜਾ ਰੁਪਏ ਚੇਂਜ ਦੇ ਚੇਂਜਿੰਗ ਹੈਂਡਸ ਪਹਿਲੇ ਤੇ ਜਿੱਥੇ ਰਿਜ਼ਰਵੇਸ਼ਨ ਹੋਈਆਂ ਉਹਨਾਂ ਕੋ ਪੈਸੇ ਲੈ ਕੇ ਮੈਂ ਸਾਰੇ ਅਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ ਕੋਈ ਇੱਕ ਨੂੰ ਨਹੀਂ ਛੱਡ ਰਿਹਾ ਰਿਜ਼ਰਵੇਸ਼ਨ ਕਰਨ ਦੇ ਪੈਸੇ ਫਿਰ ਰਿਜ਼ਰਵੇਸ਼ਨ ਰੋਕਣ ਦੇ ਪੈਸੇ ਇਹਨਾਂ ਤਨ ਬੰਦਿਆ ਕੋ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਹਾਰੇ ਤੇ ਜਿੱਤੇ ਨੇ ਜਿੱਤਿਆ ਤਾਂ ਕੋਈ ਇੱਕ ਅਦਾ ਹੀ ਹੈ ਪਰ ਜਿੱਥੇ ਵੀ ਕਿਤੇ ਕੋਈ ਜਿੱਤਿਆ ਵੀ ਹੈ ਇਹਨਾਂ ਨੇ ਦੁਕਾਨ ਖੋਲੀ ਬੈਸ ਹਮਨੇ ਇਹਦੇ ਨਾਲੋਂ ਚੰਗਾ ਸੀਜ਼ਨ ਇਹਨਾਂ ਵਾਸਤੇ ਹੋਰ ਕੋਈ ਸਾਡੀ ਸਾਬ ਤੋਂ ਬਿਲਕੁਲ ਇੱਕ ਮਿੰਟ ਹਾਂਜੀ ਸਾਡੀ ਸਾਬ ਦਾ ਦਫ਼ਤਰ ਤੋਂ ਗਾਇਬ ਹੋ ਗਿਆ ਪਤਾ ਨਹੀਂ ਕਿਹਦੇ ਅੰਦਰ ਦਾ ਨਹੀਂ ਡੀਸੀ ਸਾਹਿਬ ਤੇ ਇੱਥੇ ਹੀ ਸਨ ਡੀਸੀ ਸਾਹਿਬ ਗਾਇਬ ਨਹੀਂ ਹੋਏ ਪਰ ਡੀਸੀ ਸਾਹਿਬ ਦੀ ਜਿਹੜੀ ਇੱਕ ਅਥਾਰਟੀ ਹੁੰਦੀ ਉਹ ਗਾਇਬ ਸੀ ਜਿਸ ਅਥਾਰਟੀ ਨਾਲ ਡਿਪਟੀ ਕਮਿਸ਼ਨਰ ਆਰਡਰਸ ਕਰਦਾ ਹੁਣ ਡਿਪਟੀ ਕਮਿਸ਼ਨਰ 2 ਦਿਨ ਹੋ ਗਏ ਨੇ ਰੰਦਾਵਾ ਸਾਹਿਬ ਨੂੰ ਮੈਂਬਰ ਆਫ ਪਾਰਲੀਮੈਂਟ ਤੁਹਾਡੇ ਦਾਸ ਨੂੰ ਜਿਹੜਾ ਸੀਐਲਪੀ ਦਾ ਲੀਡਰ ਹੈ ਆਜਵਾ ਸਾਹਿਬ ਨੂੰ ਸੱਤਰਪ੍ਰੇਜਿੰਦਰ ਸਿੰਘ ਨੂੰ ਨਾਮ ਤੇ ਪੜਾ ਸਾਹਿਬ ਨੂੰ 2 ਦਿਨ ਹੋ ਗਏ ਨੇ ਇਹਨਾਂ ਦੇ ਕਹਿੰਦੇ ਸੈਕਟਰੀ ਨਹੀਂ ਅਜੇ ਤੱਕ ਨਾ ਚ ਫਿਰ ਤੇ ਕੀ ਪੰਜਾਬ ਦੇ ਲੋਕ ਆਸੂਮੀਤ ਕੋਈ ਕਰ ਸਕਦੇ ਐਂਡ ਅਨਫੌਸਟਰੀ ਦੂਜੇ ਪਾਸੇ ਵੇਖੋ ਇੱਕ ਇਹਨਾਂ ਦਾ ਜੈਤੋ ਦਾ ਐਮਐਲਏ ਜਿਹਨੇ ਸਟੇਜ ਤੋਂ ਗੱਲ ਕਹੀ ਹੈ ਕਿ ਮੈਂ ਜਿਹਨੂੰ एलान ਕਰੂੰਗਾ ਬਾਕੀਆਂ ਨੂੰ ਬਹੁਤ ਫੱਟ ਫੱਟ ਦਾ ਤਰ੍ਹਾਂ ਜੋ ਬਾਹਰ ਸੁੱਟਾਂਗੇ ਤੇ ਅੱਜ ਹਰਪਾਲ ਚੀਮੇ ਦੀ ਲੀਡਰਸ਼ਿਪ ਦੇ ਥੱਲੇ ਪੰਜ ਚਾਰ ਬੰਦਿਆਂ ਦਾ ਬਹੁਤ ਸਾਢੇ 12 ਵਜੇ ਇਲੈਕਸ਼ਨ ਕਮਿਸ਼ਨ ਨੂੰ ਉੱਥੇ ਮਿਲਣ ਗਿਆ ਸੀ ਕਿ ਆਪੋਜੀਸ਼ਨ ਦੇ ਵਿੱਚੋਂ ਮਦਖਲਤ ਹੋ ਰਹੀ ਤੁਸੀਂ ਵੇਖੋ ਉਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਸੇਫਗਾਰਡ ਕਰਨ ਵਾਸਤੇ ਦੱਸਣ ਵਾਸਤੇ ਕਿ ਇੱਕ ਜਿਹੜਾ ਦਫਤਰ ਹੈ ਕੱਲ ਨੂੰ ਜਿਹਦੇ ਤੇ ਚਾਰਜਸ ਲੱਗਣੇ ਨੇ ਕਿ ਪੰਜਾਬ ਦੀਆਂ ਫਾਇਦੇ ਇਲੈਕਸ਼ਨਸ ਬਕਾਇਦਾ ਤੌਰ 'ਤੇ ਫੱਜ ਕੀਤੀਆਂ ਹੋਈਆਂ ਪੰਚਾਇਤੀਆਂ ਇਲੈਕਸ਼ਨਜ਼ ਨੂੰ ਕਿ ਇਹ ਆਪੋਜੀਸ਼ਨ ਨੇ ਜੋ ਚਾਰ ਲਾਣਾ ਅਸੀਂ ਗੱਲ ਕੀਤੀ ਹੈ ਗਈ ਤੇ ਵੇਖੋ ਜੀ ਆਪੋਜੀਸ਼ਨ ਧੱਕਾ ਕਰ ਕਦੀ ਆਪੋਜੀਸ਼ਨ ਨਹੀਂ ਧੱਕਾ ਕਰ ਸਰ ਇਹ ਤੇ ਫਰਿਆਦ ਲੈ ਕੇ ਆਇਆ ਕੋਈ ਫਰਿਆਦ ਸੁਣਨ ਵਾਲਾ ਬੰਦਾ ਹੈ ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਇਹਨਾਂ ਨੇ ਜੋ ਜੋ ਕਿਹਾ ਹਮੇਸ਼ਾ ਫਰਾਡ ਕੀਤਾ ਝੂਠ ਬੋਲਿਆ ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਸੀਪੈਲਿਟੀਆਂ ਤੇ ਕਾਰਪੋਰੇਸ਼ਨਾਂ ਚ ਕੀ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ ਸੋ ਸਾਨੂੰ ਕੋਈ ਆਸ ਨਾ ਉਮੀਦ ਭਗਵੰਤ ਦੇ ਹੈ ਨਾ ਇਹਦੀ ਸਰਕਾਰ ਤੇ ਹੈ ਨਾ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਵਾਹ